ਲੈ ਪਿਆਰੀ ਸੰਗਤ ਜੀ, ਡੇਰੇ 'ਚ ਸਾਡੇ ਭੋਲਾ ਸਿੰਘ ਜੀ ਪੰਡਤ ਜੀ ਧਰਨ ਕੱਢ ਰਹੇ ਨੇ।
ਖੜ ਜਾ ਯਾਰ। ਹੋਰ ਮੈਂ ਤਾਂ ਪਾਊਗਾ ਪਾਊਗਾ।
ਚੜ ਗਈ ਤਾਂ।
ਜੇ ਕਿਸੇ ਨੇ ਧਰਨ ਕਢਾਉਣੀ ਹੋਵੇ ਤਾਂ ਭੋਲਾ ਪੰਡਤੀ ਜੀ ਨਾਲ ਸੰਪਰਕ ਕਰ ਸਕਦਾ ਜੀ।
ਕਈਆਂ ਨੂੰ ਦੁੱਖ ਤਕਲੀਫ ਹੁੰਦੀ ਹੈ।
ਇਹ ਧਰਨ ਦੇ ਬਹੁਤ ਮਾਹਿਰ ਨੇ।
ਮੰਨੇ ਪਰਮੰਨੇ ਵੈਦ ਨੇ।
ਹਾਂ, ਮੰਨੇ ਪਰਮੰਨੇ ਪੁਰਾਣੇ ਵੈਦ।
ਜੇ ਤਾਂ ਇਹਦੇ ਹਿਸਾਬ ਚ ਆ ਜੇ ਤਾਂ ਕੱਢਦਾ ਨਹੀਂ, ਪਾ ਵੀ ਦਿੰਦਾ।
ਮੇਰੇ ਹਿਸਾਬ ਨਾਲ ਤਾਂ ਇਹ ਝੂਟੇ ਜਮਾਤਾ ਪਾਊਗਾ ਇਹਦੇ, ਊਈਂ ਨਾ ਬੱਖੀ ਤੇ ਚਾੜਦੀ।
ਇਹ ਪਾਇਆ ਕਾਹਦੇ ਨਾਲ ਜਾਂਦੀ ਹੈ ਯਾਰ ਹੈ?
ਇਹ ਤਾਂ ਹਵਾ ਹੁੰਦੀ ਇੱਕ, ਹੋਰ ਕੋਈ ਧਰਨ ਹੋਰ ਕੋਈ ਗੱਲ ਨਹੀਂ।
ਅੱਛਾ,
ਹਵਾ ਢਿੱਡ 'ਚ ਹੀ ਵੜਨਾ ਹੁੰਦਾ।
ਨਾ ਨਾ, ਹੋਰ ਕੀ ਹੁਣ ਇਹ ਕੋਈ
ਹਾਂ, ਆਏ ਨਾ ਝੂਟੇ ਮਾਰ ਬਈ।
ਖੜ ਜਾ, ਖੜ ਜਾ, ਹੌਲੀ।
ਅੱਛਾ, ਉਂਗਲ ਫੜੀ ਐ, ਗੁੱਠਾ ਬੜਿਆ ਕਿ ਉਂਗਲ ਓਏ?
ਗੁੱਠਾ ਗੁੱਠਾ
ਗੁੱਠਾ।
ਨਾ ਤਜਰਬਾ ਹੈਗਾ ਇਹਦਾ, ਇਹ ਗੱਲ ਮੰਨਣੀ ਪਊ।
ਹੈ।
ਪੱਬਿਆਂ ਤੇ ਬਿਠਾ ਦੀ,
ਚੱਲ ਕੋਈ ਨਹੀਂ, ਪੈ ਜਾ ਪੈਰ ਪੈਰ ਬਾਹਰ ਹੋ।
ਨਿਕਲ ਗਈ।
ਹਾਂ ਹਾਂ, ਪੈਰ ਬਾਹਰ, ਪੈਰ ਬਾਹਰ।
ਪੈਰਾਂ ਭਰ ਬਹਿ ਜਾ।
ਇੰਨਾ ਟਾਈਮ ਆ ਤੇਰੇ ਪੈਰੀ ਆ।
ਐ
ਨਾ ਮੇਰੇ
ਪੈ ਗਿਆ ਫਰਕ।
ਪਊ ਕਿੱਥੇ, ਢਿੱਡ ਤਾਂ ਦੇਖ ਲੈ ਕਿੱਡਾ ਹੈ।
ਹੈਲੋ, ਹਾਂ,
ਉਹ ਹੋ ਜਾ ਖੜਾ।
ਹਾਂ, ਹੋ ਜਾ।
ਉਹ ਬਸ ਇੱਕ ਮਿੰਟ, ਧਰਨ ਕੱਢ ਕੇ ਆ ਗਿਆ ਮੈਂ।
ਚਾਹ ਪੀ ਪਹਿਲਾਂ ਤਾਂ
ਨਾ ਸੱਚੀ ਫਰਕ ਪੈ ਗਿਆ।
ਹੋਰ
ਥੋੜੀ ਜੀ,
ਮਾਂ ਕਿਤੇ ਕਹੂਗਾ
ਉਹ ਡੇਰੇ ਤੇ ਆ ਗਏ ਬੰਦੇ ਦੋ ਯਾਰ,
ਉਹ ਸੈੱਟ ਹੋ ਜੂ ਜਦੋਂ
ਹੈਲੋ,
ਉਹ ਚਾਹ ਪੀ ਲਾ ਕਿਤੇ ਫੇਰ
ਉੱਤੇ ਚਾਹ ਡਿੱਪੀ ਡੇਰੇ ਦੀ।
ਉਹ ਡੇਰੇ ਤੇ ਦੋ ਬੰਦੇ ਆ ਗਏ ਯਾਰ, ਉਹ ਕਹਿੰਦੇ ਧਰਨ ਕੱਢ ਕੇ ਜਾ ਬਾਹਰੋਂ।
ਕਦੇ ਕਰਵਾ।
ਮਾਂ ਕਿਤੇ ਕਹਿੰਦਾ ਧਾਰ ਕੱਢ ਕੇ ਆ ਗਈ।
ਬੌਲਿਆ ਮੋਨੀ ਗਿਰ ਦੇ ਦਰਬਾਰ ਤੇ ਆਏ ਐ, ਇਹ ਵੱਡੇ ਵੱਡੇ ਰੋਗ ਲੋਟ ਕਰਦਾ ਤੇ ਤਾਂ ਧਰਨੇ ਐ।
ਆ ਗਿਆ, ਆ ਗਿਆ ਬਸ।
ਚਾਹ ਤਾਂ ਪੀ ਲੈ ਮਹਾ।
ਪੀਓ ਪੀਓ ਪੀਓ।
ਪੀਲਾ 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 ਚਾਹ, ਕੋਈ ਚੱਕਰ ਨਹੀਂ ਯਾਰ, ਖਾਣ ਪੀਣ ਦੇ ਕੋਈ ਪਰਹੇਜ਼ ਨਹੀਂ। ਇੱਕ ਗੱਲ ਰੱਖੀ ਖਿਆਲ ਰੱਖ,
ਦੇਸੀ ਵੈਦ ਇਹ, ਆਹੋ ਨਹੀਂ ਕਰਦਾ।
ਖਿਆਲ ਕਮਾ, ਇੱਕ ਖਿਆਲ ਰੱਖੀ, ਉੱਚੇ ਨੀਵੇਂ ਪੈਰ ਨਾ ਧਰੀ, ਅੰਬ ਦਾ ਅਚਾਰ ਨਹੀਂ ਖਾਣਾ, ਔੜ ਤੇ ਨਹੀਂ ਚੜਨਾ।
ਧਰਤੀ ਦੇ ਪੈਰ ਨਾ ਧਰੀ।
ਧਰਤੀ ਦੇ ਵੀ ਪੈਰ ਨਾ ਧਰੀ।
ਬਸ ਇੱਕ ਹੱਥ ਨੇ ਹੋਰ ਬੜਾ ਸੀ ਗਿਰਾ, ਕੋਈ ਨਹੀਂ। ਹਾਂ ਬਸ
ਨਾ ਗਿਆ।
ਨਾ ਧਰਨ ਨਹੀਂ ਤੰਗ ਆ, ਆਹ ਲੱਤਾਂ ਨਾਲ ਹੀ ਫਰਕ ਪੈ ਗਿਆ।
ਇਹ ਤਾਂ ਇੱਕ ਚੀਜ਼ ਹੋਰ ਆ
ਪੈਸੇ ਤਾਂ ਪੁੱਛ ਲੈ,
ਨਾ ਪੈ।
ਨਾ, ਇੱਕ ਤੈਨੂੰ ਹੋਰ ਦਾ ਗੱਲ ਇਹਦਾ ਚੀਜ਼ ਨਹੀਂ ਹੁੰਦੀ ਆ, ਜਦੋਂ ਧਰਨ ਪੈਣ ਲੱਗ ਜੇ ਨਾ ਬੰਦੇ ਨੂੰ, ਨਾ ਤਾਂ ਭੁੱਖ ਲੱਗੇ
ਪੈਸਾ ਨਾ ਕਿਵੇਂ ਕਰੇਗਾ?
ਹੂੰ।
ਉਹੀ ਤਾਂ ਐਂ ਲੱਗਦਾ ਜੇ ਗੋਲਾ ਜਿਹਾ ਬਣ ਕੇ ਤਾਂ ਚੜਦਾ ਹੁੰਦਾ।
ਨਾ ਪਿੰਜੇ ਵਾਲੇ ਜਮੀ ਤੁਰੀ ਨਹੀਂ ਜਾਂਦਾ ਸੀ, ਇੰਨਾ ਬਾਹਲਾ ਦਰਦ ਹੋ ਰਿਹਾ ਸੀ ਕੱਲ, ਬਹੁਤ ਖਰੇ ਸੀ।
ਔਰ ਬਹੁਤ ਤਰਨ ਵਾਲਾ ਬੰਦਾ ਤਾਂ ਤੂੰ ਇੱਕ ਗੱਲ ਹੋਰ ਆ, ਬੈਠਿਆ ਵੀ ਨਹੀਂ ਜਾਂਦਾ ਹੈਗਾ, ਐ ਚੱਕਰ ਆਉਣਗੇ ਸਿਰ ਨੂੰ, ਮੇਰੀ ਹੋ ਜਾਂਦੇ।
ਜਿਹਨਾਂ ਨੂੰ ਦੁੱਖ ਹੁੰਦਾ ਉਹਨੂੰ ਪਤਾ ਲੱਗਦਾ।
ਹਾਂ, ਤੂੰ ਆ ਨਾ ਬਣਾ ਬਾਈ, ਬਾਈ ਹੱਥ ਬੰਨ ਕੇ ਬੇਨਤੀ ਆ।
ਮੇਰਾ ਕੰਮ ਕੀ ਹੈ? ਵੀਡੀਓ ਤਾਂ ਮੈਂ ਕੱਲੇ ਕੱਲੇ ਦੀ ਬਣਾਉਂ। ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ ਸਾਡੇ ਸ੍ਰੀ ਸ੍ਰੀ 108 ਸਿੱਧ ਬਾਬਾ ਮੁਨੀਗਿਰੀ ਜੀ ਦੀ ਸਮਾਧ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਜਿਸ ਦੀ ਯਾਦ ਦੇ ਵਿੱਚ ਹਰ ਸਾਲ ਮਹਾ ਸਪਤਾਹ ਗਿਆਨ ਜੱਗ ਕਰਵਾਇਆ ਜਾਂਦਾ ਹੈ ਜੀ। ਇਹ ਸਾਡੇ ਬਾਬਾ ਮੁਨੀਗਿਰੀ ਜੀ ਮਹਾਰਾਜ ਜੀ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਅੱਜ ਪਹਿਲੇ ਦਿਨ ਮਹਾਂ ਸਪਤਾਹ ਗਿਆਨ ਜੱਗ ਆਰੰਭ ਹੋ ਰਿਹਾ ਹਨ ਜੀ। ਬਾਬਾ ਮੋਨੀਗਿਰੀ ਜੀ ਸਾਰੇ ਹੀ ਨਗਰ ਨਿਵਾਸੀਆਂ ਸਮੂਹ ਸੰਗਤਾਂ ਤੇ ਕਿਰਪਾ ਬਣਾਈ ਰੱਖੇ ਜੀ। ਬੋਲ ਸ੍ਰੀ ਬਾਬਾ ਮੋਨੀਗਿਰੀ ਮਹਾਰਾਜ ਕੀ ਜੈ। ਆਜੋ ਵੀ ਸਾਥੀਓ, ਦਿਖਾਵਾਂਗੇ ਅੱਗੇ ਵੀਡੀਓ। ਧੰਨਵਾਦ। ਲੈ ਵੀ ਪਿਆਰੀ ਸੰਗਤ ਜੀ, ਡੇਰਾ ਬਾਬਾ ਮੋਨੀਗਿਰਾਂ ਜੀ ਦੇ ਵਿਹੜੇ ਦੇ ਵਿੱਚ ਸਵੇਰੇ ਸਵੇਰੇ ਦਾ ਦ੍ਰਿਸ਼ ਦਿਖਾਉਂਦੇ ਹਾਂ ਤੇ ਜੋ ਕਿ ਸੇਵਾਦਾਰ ਵੀਰ ਪਹੁੰਚਣ ਵਾਲੇ ਨੇ ਸਾਡੇ ਮਹਾਤਮਾ ਜੀ, ਤੇ ਦਿਖਾਉਂਦੇ ਹਾਂ। ਹਾਂਜੀ ਵੀਰੇ, ਭੇਜਦੇ ਹਾਂ ਜੀ। ਜੱਗ ਚ ਜੱਗ ਚ ਲੈ ਆਣਾ ਬਈ। ਲੈ ਵੀ ਪਿਆਰੀ ਸੰਗਤ ਜੀ, ਪੰਡਤਾਂ ਵਾਸਤੇ ਬ੍ਰਾਹਮਣਾਂ ਵਾਸਤੇ ਕਰੀ ਆਪਣੀ ਚਾਹ ਤਿਆਰ, ਲੈ ਕੇ ਚੱਲਦੇ ਹਾਂ ਕਮਰੇ ਵੱਲ। ਆਜੋ ਤੁਹਾਨੂੰ ਕੱਲੀ ਕੱਲੀ ਜਾਣਕਾਰੀ ਦਿੰਦੇ ਰਹਾਂਗੇ। ਬੋਲ ਸ਼੍ਰੀ ਕ੍ਰਿਸ਼ਨ ਭਗਵਾਨ ਕੀ ਜੈ। ਲਓ ਜੀ, ਲੈ ਵੀ ਪਿਆਰੀ ਸੰਗਤ ਜੀ, ਦੁੱਧ ਆਉਣਾ ਸ਼ੁਰੂ ਹੋ ਗਿਆ। ਤੁਸੀਂ ਦੇਖ ਰਹੇ ਹੋ, ਭਗਵਾਨ ਸਭ ਦੇ ਘਰਾਂ ਦੇ ਵਿੱਚ
ਚਾਹ ਉਬਲੀ ਨਹੀਂ।
ਦੁੱਧ ਪੁੱਤ ਦੀ ਦਾਤ ਬਖਸ਼ੇ ਜੀ। ਚਾਹ ਬਹਿ ਜਾ 2 ਮਿੰਟ
ਨਾ, ਚਾਹ ਤਾਂ ਬਣੀ ਵੇਖ ਚਾਹ ਨਹੀਂ ਪੀਂਦਾ ਯਾਰ।
ਹੈ। ਵੱਧ ਤੋਂ ਵੱਧ ਸੰਗਤ ਨੂੰ ਬੇਨਤੀ ਹੈ ਕਿ ਦੁੱਧ ਪਹੁੰਚਾਓ ਜੀ।
ਨਾ ਬਸ।
ਡੇਰਾ ਬਾਬਾ ਮੋਨੀਗਿਰੀ ਜੀ ਮੰਡੀ ਵਿਖੇ।
ਸਭ ਆ ਜੀ ਫਿਰ ਅਸੀਂ।
ਚਾਹ ਆਪਾਂ ਨੇ ਧਰਕੀ ਹੈ, ਇੱਧਰ ਚਾਹ ਪੀਣੀ ਆਪਾਂ ਸ਼ੁਰੂ ਕਰਤੀ ਹੈ। ਇੱਧਰ ਚਾਹ ਧਰਕੀ ਹੈ ਦੁੱਧ ਵਾਲੇ ਵੀਰਾਂ ਵਾਸਤੇ, ਚਾਹ ਨਾਲ ਦੀ ਨਾਲ ਆਪਾਂ ਪੀਣੀ ਸ਼ੁਰੂ ਕਰਤੀ ਹੈ। ਸੇਵਾਦਾਰ ਵੀਰ ਬਹੁਤ ਪਹੁੰਚ ਰਹੇ ਨੇ ਡੇਰੇ ਦੇ ਵਿੱਚ, ਤੁਸੀਂ ਦੇਖ ਰਹੇ ਹੋ। ਚਾਹ ਬਣ ਗਈ ਹੋਗੀ ਤਿਆਰ ਹੈ ਨਾ?
ਤਿਆਰ ਹੋ ਸਾਰਾ ਬਸ। ਮਿੱਠਾ ਫਿੱਕਾ ਦੇਖ ਲਈਏ।
ਮਿੱਠਾ ਮਿੱਠਾ ਇਹ 'ਚ ਪਾ ਦੇ ਗਲਾਸ, ਚੈੱਕ ਕਰ ਲੈਂਦੇ। ਮਹਾਰਾਜ ਕੀ ਹੈ, ਚਾਹ ਬਣ ਕੇ ਹੋ ਗਈ ਤਿਆਰ, ਕਰਦੇ ਹਾਂ ਚੈੱਕ। ਮਿੱਠਾ ਫਿੱਕਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਧਰਤੀ ਦੇਵਤਾ। ਪਹਿਲਾਂ ਭੋਗ ਪਈ ਧਰਤੀ ਲਵਾਇਆ। ਚਾਹ ਹਲਵਾਈ ਦੇ ਗਿੱਜੇ ਵਰਗੀ ਹੋ ਗਈ ਚਾਹ ਹੈ।
ਹਲਵਾਈ ਦਾ ਗਿੱਜਾ ਇਹਦੇ ਹੱਥ ਲੱਗ ਲੱਗ ਕੇ ਨਾ ਬਿੰਦੇ ਬਿੰਦੇ ਲਾਲ ਪੀਲਾ ਜਿਹਾ ਹੋ ਜਾਂਦਾ, ਉਵੇਂ ਹੋ ਗਈ ਲਾਲ ਪੀਲੀ। ਲੈ ਪਿਆਰੀ ਸੰਗਤ ਜੀ, ਡੇਰੇ 'ਚ
ਖੜ ਜਾ ਯਾਰ।
ਸਾਡੇ ਭੋਲਾ ਸਿੰਘ ਜੀ ਪੰਡਤ ਜੀ ਧਰਨ ਕੱਢ ਰਹੇ ਨੇ।
ਹੁਣ ਚੜ ਗਈ ਤਾਂ।
ਪਾਊਗਾ ਪਾਊਗਾ ਇਹ ਵੀ।
ਜੇ ਕਿਸੇ ਨੇ ਧਰਨ ਕਢਾਉਣੀ ਹੋਵੇ ਤਾਂ ਭੋਲਾ ਪੰਡਤੀ ਜੀ ਨਾਲ ਸੰਪਰਕ ਕਰ ਸਕਦਾ ਜੀ।
ਕਈਆਂ ਨੂੰ ਦੁੱਖ ਤਕਲੀਫ ਹੁੰਦੀ ਹੈ।
ਇਹ ਧਰਨ ਦੇ ਬਹੁਤ ਮਾਹਿਰ ਨੇ।
ਮੰਨੇ ਪਰਮੰਨੇ ਵੈਦ ਨੇ।
ਹਾਂ, ਮੰਨੇ ਪਰਮੰਨੇ ਪੁਰਾਣੇ ਵੈਦ।
ਜੇ ਤਾਂ ਇਹਦੇ ਹਿਸਾਬ ਚ ਆ ਜੇ ਤਾਂ ਕੱਢਦਾ ਨਹੀਂ, ਪਾ ਵੀ ਦਿੰਦਾ।
ਮੇਰੇ ਹਿਸਾਬ ਨਾਲ ਤਾਂ ਇਹ ਝੂਟੇ ਜਮਾਤਾ ਪਾਊਗਾ ਇਹਦੇ, ਊਈਂ ਨਾ ਬੱਖੀ ਤੇ ਚਾੜਦੀ।
ਇਹ ਪਾਇਆ ਕਾਹਦੇ ਨਾਲ ਜਾਂਦੀ ਹੈ ਯਾਰ ਹੈ?
ਇਹ ਤਾਂ ਹਵਾ ਹੁੰਦੀ ਇੱਕ, ਹੋਰ ਕੋਈ ਤਾਂ ਹੋਰ ਕੋਈ ਹਵਾ
ਅੱਛਾ,
ਹਵਾ ਢਿੱਡ 'ਚ ਹੀ ਵੜਦਾ ਹੁੰਦਾ।
ਨਾ ਨਾ, ਹੋਰ ਕੀ ਹੋਣਾ ਇਹ ਕੋਈ।
ਹਾਂ, ਆਏ ਆਏ ਨਾ ਝੂਟੇ ਮਾਰ ਬਈ।
ਕੱਢ ਖਾ ਹੌਲੀ।
ਅੱਛਾ, ਉਂਗਲ ਭਰੀ ਹੈ, ਗੁੱਠਾ ਬੜਿਆ ਕਿ ਉਂਗਲ ਓਏ?
ਗੁੱਠਾ ਗੁੱਠਾ
ਗੁੱਠਾ
ਨਾ ਤਜਰਬਾ ਹੈਗਾ ਇਹਦਾ।
ਹੈ।
ਇਹ ਗੱਲ ਮੰਨਣੀ ਪਊ।
ਪੱਬੇ ਤੇ ਬਿਠਾ ਦੀ,
ਚੱਕ ਕੋਈ ਨਹੀਂ, ਪੈ ਜਾ ਪੈਰ ਪੈਰ ਬਾਹਰ।
ਨਿਕਲ ਗਈ।
ਹਾਂ ਹਾਂ, ਪੈਰ ਬਾਹਰ, ਪੈਰ ਬਾਹਰ।
ਪੈਰਾਂ ਭਰ ਬਹਿ ਜਾ।
ਇੰਨਾ ਟਾਈਮ ਆ ਤੇਰੇ ਪੈਰੀ ਆ।
ਐ
ਨਾ ਮੇਰੇ
ਪੈ ਗਿਆ ਫਰਕ।
ਪਊ ਕਿੱਥੇ, ਢਿੱਡ ਤਾਂ ਦੇਖ ਲੈ ਕਿੱਡਾ ਹੈ।
ਹੈਲੋ, ਹਾਂ,
ਉਹ ਹੋ ਜਾ ਖੜਾ।
ਹਾਂ, ਹੋ ਜਾ।
ਉਹ ਬਸ ਇੱਕ ਮਿੰਟ, ਧਰਨ ਕੱਢ ਕੇ ਆ ਗਿਆ ਮੈਂ।
ਚਾਹ ਪੀ ਪਹਿਲਾਂ ਤਾਂ
ਨਾ ਸੱਚੀ ਫਰਕ ਪੈ ਗਿਆ।
ਹੋਰ
ਥੋੜੀ ਜੀ,
ਮਾਂ ਕਿੱਥੇ ਕਹੂਗਾ?
ਉਹ ਡੇਰੇ ਤੇ ਆ ਗਏ ਬੰਦੇ ਦੋ ਯਾਰ।
ਉਹ ਸੈੱਟ ਹੋ ਜੂ ਜਦੋਂ
ਹੈਲੋ,
ਉਹ ਚਾਹ ਪੀ ਲਾ ਕਿਤੇ ਫੇਰ
ਉੱਤੇ ਚਾਹ ਡਿੱਪੀ ਡੇਰੇ ਦੀ।
ਉਹ ਡੇਰੇ ਤੇ ਦੋ ਬੰਦੇ ਆ ਗਏ ਯਾਰ, ਉਹ ਕਹਿੰਦੇ ਧਰਨ ਕੱਢ ਕੇ ਜਾ ਬਾਹਰੋਂ।
ਕਹੇਗਾ ਮੈਂ।
ਮਾਂ ਕਿੱਥੇ ਕਹਿੰਦਾ ਧਾਰ ਕੱਢ ਕੇ ਆ ਗਈ।
ਬੌਲਿਆ ਮੋਨੀ ਗਿਰਦੇ ਦਰਬਾਰ ਤੇ ਆਏ ਐ, ਇਹਦਾ ਵੱਡੇ ਵੱਡੇ ਰੋਗ ਲੋਟ ਕਰਦਾ, ਇਹਦੇ ਤਾਂ ਧਰਨੇ ਐ।
ਆ ਗਿਆ, ਆ ਗਿਆ ਬਸ।
ਚਾਹ ਤਾਂ ਪੀ ਲੈ ਮਹਾ।
ਪੀਓ ਪੀਓ ਪੀਓ।
ਪੀਲਾ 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 ਖਾ, ਕੋਈ ਚੱਕਰ ਨਹੀਂ ਯਾਰ, ਖਾਣ ਪੀਣ ਦੇ ਕੋਈ ਪਰਹੇਜ਼ ਨਹੀਂ। ਇੱਕ ਗੱਲ ਰੱਖੀ ਖਿਆਲ ਰੱਖ,
ਦੇਸੀ ਵੈਦ ਇਹ ਆਹੋ ਨਹੀਂ ਕਰਦਾ।
ਖਿਆਲ ਕਰ, ਮੈਂ ਇੱਕ ਖਿਆਲ ਰੱਖੀ, ਉੱਚੇ ਨੀਵੇਂ ਪੈਰ ਨਾ ਧਰੀ, ਅੰਬ ਦਾ ਅਚਾਰ ਨਹੀਂ ਖਾਣਾ, ਔੜ ਤੇ ਨਹੀਂ ਚੜਨਾ।
ਧਰਤੀ ਦੇ ਪੈਰ ਨਾ ਧਰੀ।
ਧਰਤੀ ਦੇ ਵੀ ਪੈਰ ਨਾ ਧਰੀ।
ਬਸ ਇੱਕ ਹੱਥ ਨੇ ਹੋਰ ਬੜਾ ਸੀ ਗਿਰਾ, ਕੋਈ ਨਹੀਂ। ਹਾਂ ਬਸ
ਨਾ ਗਿਆ।
ਨਾ ਧਰਨ ਨਹੀਂ ਤੰਗ ਕਰਾ, ਆਹ ਲੱਤਾਂ ਨਾਲ ਹੀ ਫਰਕ ਪੈ ਗਿਆ।
ਇਹ ਤਾਂ ਇੱਕ ਚੀਜ਼ ਹੋਰ ਆ
ਪੈਸੇ ਤਾਂ ਪੁੱਛ ਲੈ,
ਨਾ ਪੈ
ਨਾ, ਇੱਕ ਤੈਨੂੰ ਹੋਰ ਦੱਸਾਂ ਗੱਲ, ਇਹਦਾ ਚੀਜ਼ ਨਹੀਂ ਹੁੰਦੀ ਆ, ਜਦੋਂ ਧਰਨ ਪੈਣ ਲੱਗ ਜੇ ਨਾ ਬੰਦੇ ਨੂੰ, ਨਾ ਤਾਂ ਭੁੱਖ ਲੱਗੇ
ਪੈਸਾ ਨਾ ਕਿਵੇਂ ਕਰੇਗਾ?
ਹੂੰ।
ਉਹੀ ਤਾਂ ਐਂ ਲੱਗਦਾ ਜੇ ਗੋਲਾ ਜਿਹਾ ਬਣ ਕੇ ਤਾਂ ਚੜਦਾ ਹੁੰਦਾ।
ਨਾ ਪਿੰਜੇ ਵਾਲੇ ਜਮੀ ਤੁਰੀ ਨਹੀਂ ਜਾਂਦਾ ਸੀ, ਇੰਨਾ ਬਾਹਲਾ ਦਰਦ ਹੋ ਰਿਹਾ ਸੀ ਕੱਲ, ਬਹੁਤ ਖਰੇ ਸੀ।
ਔਰ ਬਹੁਤ ਤਰਨ ਵਾਲਾ ਬੰਦਾ ਤਾਂ ਤੂੰ ਇੱਕ ਗੱਲ ਹੋਰ ਆ, ਬੈਠਿਆ ਵੀ ਨਹੀਂ ਜਾਂਦਾ ਹੈਗਾ, ਐ ਚੱਕਰ ਆਉਣਗੇ ਸਿਰ ਨੂੰ, ਮੇਰੀ ਹੋ ਜਾਂਦਾ।
ਜਿਹਨਾਂ ਨੂੰ ਦੁੱਖ ਹੁੰਦਾ ਉਹਨੂੰ ਪਤਾ ਲੱਗਦਾ।
ਹਾਂ, ਤੂੰ ਆ ਨਾ ਬਣਾ ਬਾਈ, ਬਾਈ ਹੱਥ ਬੰਨ ਕੇ ਬੇਨਤੀ ਹੈ।
ਮੇਰਾ ਕੰਮ ਕੀ ਹੈ? ਵੀਡੀਓ ਤਾਂ ਮੈਂ ਕੱਲੇ ਕੱਲੇ ਦੀ ਬਣਾਉਂ।
ਕੀ ਕੀ ਕਰਨਾ ਹੈ?
ਲੈ ਵੀ ਪਿਆਰੀ ਸੰਗਤ ਜੀ, ਸਬਜ਼ੀ ਚੀਰਨ ਦੀ ਸੇਵਾ ਚੱਲ ਰਹੀ ਹੈ। ਇੱਧਰ ਆਪਣੇ ਭੋਲਾ ਜੀ, ਸਾਰੇ ਸੇਵਾਦਾਰ ਸਬਜ਼ੀ ਚੀਰ ਰਹੇ ਨੇ ਜੀ। ਤੇ ਇੱਧਰ ਪੂਜਾ ਆਰੰਭ ਹੋ ਰਹੀ ਹੈ ਜੀ, ਪਾਠ ਚੱਲ ਰਿਹਾ ਭਗਵਤ ਮਹਾਪੁਰਾਣ ਜੀ ਦੇ। ਤੁਸੀਂ ਦੇਖ ਰਹੇ ਹੋ, ਆਜੋ ਤੁਹਾਨੂੰ ਕਰਾਵਾਂਗੇ ਦਰਸ਼ਨ।
ਲੈ ਵੀ ਸੰਗਤੇ, ਤੁਸੀਂ ਦੇਖ ਰਹੇ ਹੋ ਇੱਧਰ ਨਿੰਮੀ ਬਾਈ ਵੀ ਮੰਡ ਗਿਆ ਆਪਣੇ ਗੇਟ ਨੂੰ ਰੰਗ ਕਰਨ, ਕਿਉਂਕਿ ਸਾਲ ਬਾਅਦ ਕਹਿੰਦੇ ਗੇਟ ਨੂੰ ਰੰਗ ਕਰਾਉਣਾ ਚਾਹੀਦਾ। ਬਹੁਤ ਹੀ ਜ਼ਰ ਲੱਗ ਗਈ ਸੀ। ਨਿੰਮੀ ਵੱਲੋਂ ਬਹੁਤ ਹੀ ਵਧੀਆ ਕੰਮ ਕੀਤਾ ਜਾ ਰਿਹਾ। ਪਹਿਲਾਂ ਰੇਗ ਮਾਰ ਮਾਰ ਕੇ ਤੇ ਸਮਾਰ ਕੇ ਇਹਦੀ ਕੱਲੀ ਕੱਲੀ ਜਰ ਲਾ ਕੇ ਫਿਰ ਇਹ ਤੇ ਰੰਗ ਮਾਰੂਗਾ। ਤੇ ਅੱਜ ਕੰਮ ਬਹੁਤ ਥਾਵੇਂ ਚੱਲਣਾ ਹੈ। ਪਹਿਲਾਂ ਡੇਰੇ ਦੇ ਵਿੱਚ ਚੱਲ ਰਿਹਾ, ਫਿਰ ਹੁਣ ਆਪਣੇ ਘਰੇ ਚੱਲਦਾ। ਤੇ ਆ ਜਾਓ ਹੁਣ ਤੁਹਾਨੂੰ ਹੋਰ ਕਿਤੇ ਨਵਾਂ ਕੰਮ ਚੱਲਦਾ ਦਿਖਾਵਾਂਗੇ। ਅੱਜ ਕਈ ਕੰਮ ਚੱਲ ਰਹੇ ਨੇ ਮੋਨੀਗਰ ਦੀ ਕਿਰਪਾ ਨਾਲ। ਕੰਮ ਉਧਰੋਂ ਡੇਰੇ ਦੇ ਵਿੱਚ ਭਗਵਤ ਮਹਾਪੁਰਾਣ ਜੀ ਦੇ ਪਾਠ ਆਰੰਭ ਹੋ ਗਏ, ਇਧਰੋਂ ਕਿਰਪਾ ਨਾਲ ਆਪਣੇ ਘਰੇ ਵੀ ਕੰਮ ਚੱਲ ਪਿਆ। ਚੱਲਦੇ ਹਾਂ ਆਪਾਂ, ਆਜੋ ਬਣੇ ਰਹੋ ਵੀਡੀਓ ਤੇ। ਧੰਨਵਾਦ ਸਾਥੀਓ। ਲੈ ਵੀ ਕਿਸਾਨ ਵੀਰੋ,
The Bluetooth device is ready to pair.
ਆਪਾਂ ਪਹੁੰਚ ਗਏ ਆਪਣੇ ਖੇਤ ਦੇ ਵਿੱਚ। ਤੁਸੀਂ ਦੇਖ ਰਹੇ ਹੋ ਜਿੱਥੇ ਅੱਜ ਬਹੁਤ ਜ਼ੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ। ਇਧਰੋਂ ਆਪਣੇ ਸਾਥੀ ਵੀਰ ਆਪਣੀ ਸਰੋਂ ਆ ਚੁੱਕੀ ਹੈ ਤੇ ਸਰੋਂ ਨੂੰ ਮੰਡੇ ਪਏ ਨੇ। ਤੇ ਇੱਧਰ JBC ਚੱਲ ਰਹੀ ਹੈ ਮਿੱਟੀ ਚੱਕਣ ਵਾਸਤੇ। ਤੁਸੀਂ ਦੇਖ ਰਹੇ ਹੋ ਇੱਧਰ ਟਰਾਲੀਆਂ ਟਰੈਕਟਰ ਪਹੁੰਚ ਚੁੱਕੇ ਨੇ ਮਿੱਟੀ ਚੱਕਣ ਵਾਲੇ ਵੀਰ। ਤੇ ਨਵਾਂ ਹੌਲੈਂਡ ਪਹੁੰਚ ਚੁੱਕੇ ਆ, ਜੌਂਡੀਅਰ 5210, ਹਰਦੀਪ ਗੱਲਾ।
FM Tuner.
ਤੇ JBC ਚੱਲ ਰਹੀ ਹੈ। ਇੱਧਰ ਡੀਜੇ ਡੂਜੇ ਲਾਉਣ ਦੀ ਵੀ ਤਿਆਰੀ ਚੱਲ ਰਹੀ ਹੈ, ਕਹਿੰਦੇ ਗਾਣਾ ਸ਼ਾਣੇ ਨਾਲ ਟਾਈਮ ਪਾਸ ਜਾ ਹੋਇਆ ਰਹਿੰਦਾ। ਸਰੋਂ ਵਾਲਿਆਂ ਨੇ ਸਰੋਂ ਦੀ ਕੱਢਤੀ ਧੁੱਕੀ ਹੈ ਤੇ ਵੱਢਣ ਦੀ ਨਾਲ ਦੀ ਨਾਲ ਸਰੋਂ ਵੱਢੀ ਜਾਊਗੀ। ਮਕਾਤਾ ਠੇਕਾ ਸਰੋਂ ਵਾਲਿਆਂ ਨਾਲ ਵੱਢ ਕੇ ਪਾਉਣ ਦਾ, ਲੱਗ ਰਹੇ ਨੇ ਜੋਰਾਂ ਸ਼ੋਰਾਂ ਨਾਲ ਵੱਢਣ। ਤੇ ਇੱਧਰ ਨਾਲ ਦੀ ਨਾਲ ਚੱਲੀ ਜਾਂਦੀ ਹੈ JBC, ਮਿੱਟੀ ਚੱਕੀ ਜਾਂਦੇ ਨੇ JBC ਵਾਲੇ। ਟਰਾਲੀਆਂ ਭਰ ਕੇ ਜਾ ਰਹੀਆਂ ਨੇ, ਖਾਲੀ ਟਰਾਲੀਆਂ ਆ ਰਹੀਆਂ ਨੇ, ਮਿੱਟੀ ਦੀਆਂ ਭਰ ਕੇ ਟਰਾਲੀਆਂ ਜਾ ਰਹੀਆਂ ਨੇ ਜੀ। ਕਿਸਾਨ ਵੀਰੋ ਦੇਖ ਰਹੇ ਹੋ ਤੁਸੀਂ JBC ਆਪਣੇ ਖੇਤ ਦੇ ਵਿੱਚ ਐਨ ਦੱਬ ਦੱਬ ਕੇ ਭਰ ਰਹੀ ਹੈ ਟਰਾਲੀਆਂ ਜੋਰਾਂ ਸ਼ੋਰਾਂ ਨਾਲ। ਬਣੇ ਰਹੋ ਵੀਡੀਓ ਤੇ, ਤੇ ਲੈ ਕੇ ਚੱਲਾਂਗੇ ਤੁਹਾਨੂੰ ਅੱਗੇ ਦਿਖਾਵਾਂਗੇ ਵੀਡੀਓ। ਧੰਨਵਾਦ ਸਾਥੀਓ। ਲੈ ਵੀ ਕਿਸਾਨ ਵੀਰੋ, ਇਹਨਾਂ ਦੇ ਵੱਟਾਂਗੇ ਆਪਾਂ ਬੰਨ, ਜਿਨ੍ਹਾਂ ਨੂੰ ਸੁੱਬ ਕਿਹਾ ਜਾਂਦਾ। ਇਹ ਤੇ ਛਿੜਕਾਂਗੇ ਕਿਉਂਕਿ ਪਰਾਲੀ ਪਹਿਲਾਂ ਸੁੱਕਣੀ ਪਾਈ ਹੋਈ ਸੀ ਕੋਠਿਆਂ ਦੇ ਉੱਪਰ, ਕਿਸੇ ਕਿਸਾਨ ਤੋਂ ਲਿਆਂਦੀ ਹੈ ਇਹ ਪਰਾਲੀ। ਪਰਾਲੀ ਪਾ ਕੇ ਤੇ ਥੋੜਾ ਥੋੜਾ ਛਿੜਕਾਂਗੇ ਖੇਲ ਦੇ ਵਿੱਚੋਂ। ਆਪਾਂ ਛਿੜਕ ਰਹੇ ਹਾਂ ਪਾਣੀ ਤਾਂ ਕਿ ਇਹਦਾ ਬੰਨ ਪੰਜਾਬੀ 'ਚ ਬੰਨ ਕਹਿ ਦਿੰਦੇ ਨੇ, ਇੰਗਲਿਸ਼ ਦਾ ਸ਼ਬਦ ਹੈ ਸੁੱਬ। ਉਹਦਾ ਸੁੱਬ ਵੱਟਾਂਗੇ ਜਿਹਦੀਆਂ ਆਪਾਂ ਬੰਨਾਂਗੇ ਸਰੋਂ ਦੀਆਂ ਭਰੀਆਂ। ਆਹ ਛਿੜਕਤਾ ਪਾਣੀ ਤਾਂ ਕਿ ਇਹਦੀ ਵੱਟਣ ਲੱਗੇ ਜਿਹੜਾ ਗੇੜਾ ਹੈ ਉਹ ਚੰਗੀ ਤਰ੍ਹਾਂ ਵਧੀਆ ਆ ਜੇ ਜੀ। ਆ ਜਾਓ ਵੀ ਸਾਥੀਓ, ਦਿਖਾਵਾਂਗੇ ਤੁਹਾਨੂੰ ਸੁੱਬ ਵੱਟਣੇ, ਦੱਸਾਂਗੇ ਤੁਹਾਨੂੰ, ਕਿਉਂਕਿ ਆਪਾਂ ਵੀ ਹੁਣ ਸੁੱਬ ਵੱਟਾਂਗੇ। ਜਿਨ੍ਹਾਂ ਨੇ ਪਹਿਲਾਂ ਇਹ ਪੁਰਾਣੇ ਜ਼ਮਾਨੇ ਦੇ ਵਿੱਚ ਕਣਕਾਂ ਵੱਢਣ ਤੋਂ ਪਹਿਲਾਂ ਕਈ ਕਈ ਦਿਨ, ਇੱਕ ਇੱਕ ਮਹੀਨਾ ਕਿਸਾਨ ਵੀਰ ਸੁੱਬ ਵੱਟਦੇ ਹੁੰਦੇ ਸੀ, ਤੇ ਉਹ ਆਪਾਂ ਹੁਣ ਰੀਤ ਦੇਖਾਂਗੇ। ਆ ਜਾਓ ਵੀ ਤੇ ਵੱਟਾਂਗੇ ਸੁੱਬ ਆਪਾਂ ਬੈਠ ਕੇ। ਇੱਕ ਮਿੰਟ ਰੋਕ ਲਈ। ਓ ਹੈਲੋ, ਲੈ ਵੀ ਸਾਥੀ ਪਿਆਰਿਓ, ਤੁਸੀਂ ਦੇਖ ਰਹੇ ਹੋ ਜੋ ਕਿ ਕਣਕਾਂ ਆਉਣ ਤੋਂ ਪਹਿਲਾਂ ਪਹਿਲਾਂ ਕਿਸਾਨ ਵੀਰ ਇਹ ਸੁੱਬ ਮਹੀਨਾ ਦੋ ਦੋ ਮਹੀਨੇ ਪਹਿਲਾਂ ਵੱਟਣ ਲੱਗ ਜਾਂਦੇ ਤੇ ਵੱਟ ਕੇ ਇਹਨਾਂ ਨੂੰ ਤਿਆਰ ਕਰਕੇ ਫਿਰ ਕਣਕਾਂ ਇਹਦੇ ਵਿੱਚ ਬੰਨੀਆਂ ਜਾਂਦੀਆਂ ਤੀਆਂ। ਉਹ ਸਮਾਂ ਹੁਣ ਗੁਜ਼ਰ ਗਿਆ, ਕਿਉਂਕਿ ਹੁਣ ਤੂੜੀ ਵਾਲੀਆਂ ਮਸ਼ੀਨਾਂ ਆ ਗਈਆਂ। ਮਸ਼ੀਨਾਂ ਆਉਣ ਕਰਕੇ ਸਾਰਾ ਕੰਮ ਮਸ਼ੀਨਰੀ ਦਾ ਯੁੱਗ ਆ ਗਿਆ। 4 ਦਿਨਾਂ 'ਚ ਅਗਲਾ ਕਣਕ ਤੂੜੀ ਨਿਮੇੜ ਕੇ ਆਪਦੇ ਕੋਠਿਆਂ ਦੇ ਵਿੱਚ ਪਾ ਕੇ ਪੰਜਵੇਂ ਛੇਵੇਂ ਦਿਨ ਕਣਕ ਢੋਲ 'ਚ ਪਾ ਦਿੰਦਾ। ਤੇ ਉਹ ਆਪਾਂ ਅੱਜ ਇਹ ਸੁੱਬ ਸਰੋਂ ਵੱਟਣ ਵਾਸਤੇ ਕੰਮ ਲੈ ਰਹੇ ਹਾਂ ਜੀ। ਤੇ ਤੁਸੀਂ ਦੇਖ ਰਹੇ ਹੋ ਇੱਧਰ JCB ਚੱਲ ਰਹੀ ਹੈ, ਨਾਲੇ ਸਰੋਂ, ਉਹ ਸਰੋਂ ਵਾਲੇ ਵੀਰ ਸਰੋਂ ਵੱਢੀ ਜਾ ਰਹੇ ਨੇ ਤੇ ਕੰਮ ਪੂਰੇ ਜ਼ੋਰਾਂ ਸ਼ੋਰਾਂ ਤੇ ਅੱਜ ਚੱਲ ਰਿਹਾ ਗੁਰੂ ਦੀ ਕਿਰਪਾ ਨਾਲ। ਉੱਧਰੋਂ ਡੇਰੇ ਦੇ ਵਿੱਚ ਸਪਤਾਹ ਚੱਲ ਰਿਹਾ, ਨਾਲ ਦੀ ਨਾਲ ਉੱਧਰ ਵੀ ਡਿਊਟੀ ਆਪਣੀ ਚੱਲ ਰਹੀ ਹੈ ਜੀ, ਕਿਉਂਕਿ ਅੱਜ ਜ਼ਿਆਦਾ ਕੰਮ ਸ਼ੁਰੂਆਤ ਹੋ ਚੁੱਕੀ ਹੈ। ਡੇਰਾ ਬਾਬਾ ਮੁਨੀਗਰ ਸਭ ਤੇ ਕਿਰਪਾ ਬਣਾਈ ਰੱਖੇ। ਬਣੇ ਰਹੋ ਵੀਡੀਓ ਤੇ, ਤੇ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਅਪਡੇਟ ਸਾਰੀ ਜਾਣਕਾਰੀ ਦਿੰਦੇ ਰਿਹਾ ਕਰੀਏ। ਤੁਹਾਡਾ ਆਪਣਾ ਚੈਨਲ Jaggi Motovlog YouTube ਜੀ।
ਇਹ ਵਿਚਾਲੇ ਲੈ
ਲੈ ਵੀ ਦੇਖ ਰਹੇ ਹੋ ਤੁਸੀਂ, ਰੰਗ ਵਾਲਾ ਵੀਰ ਮੰਡ ਗਿਆ ਆਪਣੀ ਗੇਟ ਤੇ ਰੰਗ ਕਰਨ, ਜਿਸਦਾ ਤੁਸੀਂ ਨਿੰਮੀ ਬਾਈ ਪੂਰਾ ਐਨ ਤਰੀਕੇ ਨਾਲ ਪਹਿਲਾ ਕੋਟ ਕਰਤਾ, ਦੂਜਾ ਮਾਰੇਗਾ ਬਈ ਹੈ?
ਹੂੰ ਹੂੰ ਹਾਂਜੀ ਹਾਂਜੀ।
ਦੋ ਕੋਟ ਮਾਰੇਗਾ, ਠੀਕ ਹੈ। ਪ੍ਰਾਈਮਰ ਤਾਂ ਨਹੀਂ ਮਾਰਦਾ ਤੇ ਲੋੜ ਨਹੀਂ
ਨਾ ਜੀ, ਲੋੜ ਨਹੀਂ।
ਇਹਦੇ ਮਾਰਦੀਆਂ। ਇੱਥੇ ਤੇਲ ਤੂਲ ਪਾ ਦੀ ਮਾੜਾ ਜਿਹਾ ਸਾਫ਼ ਕਰਕੇ, ਇਹਨਾਂ ਚ ਕਾਲਾ ਤੇਲ ਪਾ ਦੀ। ਚੰਗਾ ਮੋਹਿਤ, ਆਹ ਗੋਲੀਆਂ ਚ ਕਾਲਾ ਤੇਲ ਪਾ ਦੀ।
ਚੰਗਾ ਜੀ, ਠੀਕ ਹੈ।
ਮੈਂ ਰੰਗ ਨਾ ਲੱਗੇ ਨਿੰਮੀ, ਉਹ ਜਰ ਨਾ ਲੱਗੇ ਇਹਨੂੰ।
ਕੋਈ ਨੀ, ਦੁਬਾਰੇ ਰੂਲੇ ਨਾਲ ਕਰੂੰਗਾ।
ਹਾਂ।
ਹੋ ਗਿਆ ਰੂਲਾ।
ਰੂਲਾ ਵੀ ਰੱਖਿਆ ਤੇਰੇ ਸਦਕੇ ਓਏ ਨਿੰਮਿਆ।
ਲੈ ਚੱਕ ਲੈ।
ਨਿੰਮੀ ਕਹਿੰਦਾ ਸ਼ੌਂਕ ਦਾ ਰੰਗ ਕਰਨਾ ਬਾਈ ਅੱਜ। ਆਹ ਦੇਖ ਲਓ, ਇਹਨੂੰ ਕਹਿੰਦੇ ਨੇ ਰੂਲਾ। ਰੂਲਾ ਲਿਆਇਆ ਬਾਈ ਨਿੰਮੀ।
ਇਹਦਾ ਸਫਾਈ ਕਰਦਾ
ਇਹਦੇ ਨਾਲ ਕਹਿੰਦਾ ਬੋਲਣ ਲਾ ਦਾਂਗੇ ਅੱਜ। ਬਹੁਤ ਵਧੀਆ ਰੰਗ ਕਰਦਾ ਬਾਈ, ਸੰਪਰਕ ਕਰ ਸਕਦੇ ਹੋ ਤੁਸੀਂ। ਪਹਿਲਾਂ ਵਾਲੀ ਵੀਡੀਓ 'ਚ ਵੀ ਦਿਖਾਇਆ ਹੈ, ਇਹ 'ਚ ਵੀ ਬਾਈ ਦਾ ਨੰਬਰ ਬੋਲਦਾ ਨੇ। ਹਾਂ ਨਿੰਮੀ, ਨੰਬਰ ਬੋਲੀ ਤੇਰਾ।
6283805363।
6283805363 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਬਾਈ ਨਾਲ। ਨਿੰਮੀ ਬਹੁਤ ਹੀ ਵਧੀਆ ਤਰੀਕੇ ਨਾਲ ਰੰਗ ਕਰਦੇ ਨੇ, ਤਸੱਲੀ ਬਖਸ਼ ਕੰਮ ਕਰਦੇ ਨੇ, ਸਾਰਿਆਂ ਨੂੰ ਸਸਤਾ ਕਰਦੇ ਨੇ।
ਤਸੱਲੀ ਬਖਸ਼ ਕੰਮ ਕਰਦੇ ਨੇ।
ਕਿਉਂਕਿ ਬਾਈ ਇੱਕ ਵਾਰੀ ਮਿਲ ਕੇ ਦੇਖਿਓ ਰੰਗ ਕਰਾਉਣ ਤੋਂ ਪਹਿਲਾਂ, ਬਹੁਤ ਹੀ ਜਾਇਜ਼ ਰੇਟ ਤੇ ਕਰਦੇ ਨੇ। ਆਪਾਂ ਨੂੰ ਪਸੰਦ ਆਇਆ ਬਾਈ ਦਾ ਕੰਮ। ਪਹਿਲਾਂ ਅਸੀਂ ਫਸ ਗਏ ਸੀ ਕਿਉਂਕਿ ਨਿੰਮੀ ਨਾਲ
ਸੰਪਰਕ ਨਹੀਂ ਹੋ ਪਿਆ।
ਸੰਪਰਕ ਨਹੀਂ ਹੋ ਪਾਇਆ। ਕੱਲ ਡੇਰੇ ਦੇ ਵਿੱਚ ਨਿੰਮੀ ਨਾਲ ਸੰਪਰਕ ਹੋਇਆ ਤੇ ਤੁਸੀਂ ਦੇਖ ਰਹੇ ਹੋ ਰੰਗ ਤੇ ਇਹਦੇ ਮਾਰਨਾ ਦੂਰਾ ਕੋਟ ਆਹਾ ਯੰਤਰ ਨਾਲ। ਇਹ ਯੰਤਰ ਦੇਖ ਰਹੇ ਹੋ ਤੁਸੀਂ, ਇਹ ਹੈ ਯੰਤਰ। ਆਜੋ ਵੀ ਲੈ ਕੇ ਚੱਲਦੇ ਹਾਂ ਤੁਹਾਨੂੰ ਅੱਗੇ ਹੁਣ। ਓਮ ਨਮਾ ਭਗਵਤੇ ਵਾਸੁਦੇਵਾਏ ਹੈ। ਲੈ ਵੀ ਪਿਆਰੀ ਸੰਗਤ ਜੀ, ਸੇਵਾਦਾਰ ਵੀਰਾਂ ਨੇ ਪੋਸਟਰ ਤੇ ਕਥਾ ਵਾਲੀ ਸਟੇਜ ਸਜਾ ਰਹੇ ਨੇ ਜੀ। ਡੇਰਾ ਬਾਬਾ ਮੋਨੀਗਿਰੀ ਜੀ ਦੇ ਡੇਰੇ ਵਿੱਚ ਸ੍ਰੀ ਸ੍ਰੀ 108 ਸਿੱਧ ਬਾਬਾ। ਲੈ ਵੀ ਆਪਣਾ ਸਾਊਂਡ
ਬਾਬਾ ਤਾਂ ਬੈਠੂ।
ਚੀਨਾ ਜੀ ਵੱਲੋਂ ਤਿਆਰ ਕੀਤਾ ਜਾ ਰਿਹਾ ਹੈ, ਤੁਸੀਂ ਦੇਖ ਰਹੇ ਹੋ ਸ਼ਰਮਾ ਸਾਊਂਡ ਕੁਲਰੀਆਂ। ਇਹਨਾਂ ਨੂੰ ਬੁਕਿੰਗ ਕਰਾਉਣ ਲਈ ਤੁਸੀਂ ਦਿੱਤੇ ਮੋਬਾਈਲ ਨੰਬਰ ਤੇ 99682 51058 ਤੇ ਸੰਪਰਕ ਕਰਕੇ ਤੁਸੀਂ ਬੁਕਿੰਗ ਕਰਾ ਸਕਦੇ ਹੋ। ਬਹੁਤ ਹੀ ਵਧੀਆ ਸਾਊਂਡ ਹੈ ਜੀ।
ਲੈ ਪ੍ਰੋਗਰਾਮ ਕਬੱਡੀ ਟੂਰਨਾਮੈਂਟ।
ਹਾਂ, ਲਾਈਵ ਕਬੱਡੀ ਟੂਰਨਾਮੈਂਟ, ਕੋਈ ਵੀ ਪ੍ਰੋਗਰਾਮ ਸਾਊਂਡ ਦਾ ਬੁੱਕ ਕਰਾਉਣਾ ਹੋਵੇ, ਡੀਜੇ ਵੀ ਸਪੈਸ਼ਲ ਤੌਰ ਤੇ ਵਿਆਹ ਸ਼ਾਦੀਆਂ ਤੇ ਬੁਕਿੰਗ ਕਰਦੇ ਨੇ ਚੀਨਾ ਮੰਡੇਰ ਜੀ। ਵੈਸੇ ਡੀਜੇ ਕਿਸੇ ਦੇ ਕਰਵਾ ਸਕਦੇ ਨੇ, ਡੀਜਿਆਂ ਦਾ ਪ੍ਰੋਗਰਾਮ ਨਹੀਂ ਇਹਨਾਂ ਦਾ, ਕਥਾਵਾਂ ਦਾ ਲਾਈਵ ਪ੍ਰੋਗਰਾਮ ਹੈ।
ਦੀਵਾਨ।
ਦੀਵਾਨ ਕਿਸੇ ਵੀ ਪ੍ਰਕਾਰ ਦਾ ਤੁਸੀਂ ਪ੍ਰੋਗਰਾਮ ਕਰਵਾਉਣਾ ਹੋਵੇ ਤਾਂ ਸ਼ਰਮਾ ਸਾਊਂਡ ਕੁਲਰੀਆਂ ਵਾਲੇ ਨੂੰ ਮਿਲ ਸਕਦੇ ਹੋ ਜੀ, ਜਿਹਦਾ ਨਾਮ ਪੱਕਾ ਬਕਾਇਦਾ ਤੌਰ ਤੇ ਚੀਨਾ ਕੁਲਰੀਆਂ ਦੇ ਵਿੱਚ ਮਸ਼ਹੂਰ ਹੈ ਜੀ। ਤੇ ਸਾਹਮਣੇ ਸਟੇਜ ਤਿਆਰ ਹੋ ਚੁੱਕੀ ਹੈ, ਤੁਸੀਂ ਦੇਖ ਰਹੇ ਹੋ, ਬਹੁਤ ਹੀ ਸੁੰਦਰ ਸਟੇਜ ਸਜਾਈ ਗਈ ਹੈ। ਸਾਹਮਣੇ ਸ਼ਿਵ ਪਾਰਵਤੀ ਗਣੇਸ਼ ਸ਼ਿਵ ਪਰਿਵਾਰ ਜੀ ਬਿਰਾਜਮਾਨ ਨੇ ਤੇ ਰਾਧੇ ਕ੍ਰਿਸ਼ਨ ਜੀ ਵੀ ਬਿਰਾਜਮਾਨ ਨੇ ਸਾਹਮਣੇ। ਤੇ ਓਮ ਨਮੋ ਭਗਵਤੇ ਵਾਸੁਦੇਵਾਏ। ਸ੍ਰੀ ਸ੍ਰੀ 108 ਸਿੱਧ ਬਾਬਾ ਮੁਨੀਗਿਰੀ ਜੀ ਦੀ ਅਪਾਰ ਕਿਰਪਾ ਸਦਕਾ ਸ੍ਰੀ ਮਦ ਭਗਵਤ ਸਪਤਾਹ ਗਿਆਨ ਜੱਗ ਅੱਜ 17 ਮਾਰਚ ਦਿਨ ਐਤਵਾਰ ਤੋਂ ਸ਼ੁਰੂ ਹੋ ਕੇ 23 ਮਾਰਚ ਦਿਨ ਸ਼ਨੀਵਾਰ 2024 ਡੇਰਾ ਬਾਬਾ ਮੁਨੀਗਿਰੀ ਜੀ ਮੰਡੇਰ ਮਾਨਸਾ। ਕਥਾਵਾਚਕ ਪ੍ਰਦੀਪ ਭਾਰਦਵਾਜ ਸ਼ਾਸਤਰੀ ਪਾਤੜਾਂ ਵਾਲੇ ਜੀ। ਕਥਾ 3 ਵਜੇ ਤੋਂ ਸ਼ਾਮ 6 ਵਜੇ ਤੱਕ। ਪ੍ਰਦੀਪ ਭਾਰਦਵਾਜ ਪਾਤੜਾਂ ਵਾਲੇ ਜੀ। ਪੂਜਾ ਹਰ ਰੋਜ਼ ਸਵੇਰੇ 7 ਵਜੇ ਹੁੰਦੀ ਹੈ ਜੀ। ਭੰਡਾਰਾ ਅਤੁੱਟ ਵਰਤੇਗਾ। ਤੇ ਸਾਹਮਣੇ ਆਪਣੇ ਕ੍ਰਿਸ਼ਨ ਭਗਵਾਨ ਜੀ, ਲੱਡੂ ਗੋਪਾਲ ਜੀ, ਜੈ ਸ਼੍ਰੀ ਕ੍ਰਿਸ਼ਨਾ ਬਿਰਾਜਮਾਨ ਨੇ ਜੀ। ਸਾਰਿਆਂ ਨੂੰ ਪਹਿਲਾਂ ਵਿਸ਼ਨੂੰ ਭਗਵਾਨ ਜੀ।
ਬੈਂਚ ਇੱਥੇ ਰੱਖ ਦਾਂਗੇ ਇਹਨੂੰ।
ਤੇ ਬਹੁਤ ਹੀ ਸੁੰਦਰ ਆ ਸਟੇਜ, ਫੁੱਲਾਂ ਪੰਖੜੀਆਂ ਚੁੰਨੀਆਂ ਨਾਲ ਸਜਾਵਟ ਕੀਤੀ ਹੋਈ ਹੈ। ਤੇ ਇੱਧਰ ਸਾਹਮਣੇ ਬਹੁਤ ਹੀ ਸੁੰਦਰ ਆਲੇ ਦੁਆਲੇ ਸਾਊਂਡ ਸਿਸਟਮ ਤਿਆਰ ਕੀਤਾ ਜਾ ਰਿਹਾ ਹੈ। ਤੇ ਅੱਗੇ ਦਿਖਾਵਾਂਗੇ, ਬਣੇ ਰਹੋ ਵੀਡੀਓ ਤੇ। ਜੈ ਸ਼੍ਰੀ ਕ੍ਰਿਸ਼ਨ। ਲੈ ਵੀ ਸਾਥੀ ਪਿਆਰੇ, ਤੁਸੀਂ ਦੇਖ ਰਹੇ ਹੋ ਰੰਗ ਆਪਣਾ ਗੇਟਾਂ ਨੂੰ ਹੋ ਚੁੱਕਿਆ ਗੋਲਡਨ ਕਲਰ। ਲੈ ਵੀ ਸਾਥੀ ਪਿਆਰੇ, ਤੁਸੀਂ ਦੇਖ ਰਹੇ ਹੋ ਜੋ ਕਿ ਆਪਣੇ ਗੇਟ ਨੂੰ ਰੰਗ ਹੋ ਚੁੱਕਿਆ ਹੈ golden colour. Sharma electrical store, ਬਿਜਲੀ ਦਾ ਸਮਾਨ ਲੈਣ ਲਈ ਮਿਲੋ। ਕੂਲਰ, ਪੱਖੇ, ਮਧਾਣੀਆਂ, ਪ੍ਰੈਸਾਂ, ਮੋਟਰਾਂ, 4 ਸਾਲ ਦੀ ਗਾਰੰਟੀ ਵਾਲਾ ਪੱਖਾ ਲੈ ਸਕਦੇ ਹੋ ਜੀ ਤੁਸੀਂ ਆਪਣੇ ਕੋਲੋਂ।
ਥਾਵਾਂ ਦੇਣ ਲੱਗੇ। ਸਮਾਂ ਬੀਤਦਾ ਰਿਹਾ। ਹੁਣ ਸੰਸਾਰਿਕ ਲੋਕ ਸੀ, ਭਗਵਾਨ ਜੀ ਵੱਲ ਦੇਖਦੇ ਨੇ, ਤਰਕ ਕਰ ਰਹੀ ਹੈ। ਫੇਰ ਮਨ ਦੇ ਵਿੱਚ ਸੋਚਦੀ ਹੈ, ਮੈਨੇ ਸੁਣਿਆ ਹੈ ਸੁਖਦੇਵ ਮੁਨੀ ਜੀ ਆਪਣੀ ਮਾਤਾ ਬਿਟਪਾ ਦੇ ਪਿੰਗਲਾ ਦੇ ਗਰਭ ਦੇ ਵਿੱਚ 12 ਸਾਲ ਰਹੇ ਸੀ।
ਜੇ ਮੇਰੇ ਗਰਭ ਦੇ ਵਿੱਚ ਬੱਚਾ 12 ਸਾਲ ਰਹਿ ਗਿਆ, ਮੈਂ ਤਾਂ ਮਰ ਜਾਊਂਗੀ। ਬਾਰ-ਬਾਰ ਸੋਚ ਰਹੀ ਹੈ, ਵਿਚਾਰ ਕਰ ਰਹੀ ਹੈ। ਐਨੇ ਨੂੰ ਉਸ ਧੁੰਦਲੀ ਦੇਵੀ ਦੀ ਭੈਣ ਉਸ ਦੇ ਘਰ ਦੇ ਵਿੱਚ ਆ ਜਾਂਦੀ ਹੈ। ਆ ਕਰਕੇ ਕਹਿੰਦੀ ਹੈ, ਭੈਣ, ਕੀ ਹੋ ਗਿਆ? ਹੱਥ ਦੇ ਵਿੱਚ ਤੈਨੇ ਫਲ ਲੈ ਕਰਕੇ ਕੀ ਸੋਚੀ ਜਾ ਰਹੀ ਹੈ? ਧੁੰਦਲੀ ਦੇਵੀ ਕਹਿੰਦੀ ਹੈ, ਭੈਣ, ਮੇਰੇ ਪਤੀ ਦੇਵ ਪਤਾ ਨਹੀਂ ਇਹ ਫਲ ਕਿੱਥੋਂ ਲੈ ਕੇ ਆ ਗਏ, ਮੈਨੂੰ ਕਹਿ ਰਹੇ ਨੇ ਕਿ ਇਹ ਫਲ ਖਾ ਲੈ, ਜਿਹਦੇ ਨਾਲ ਆਪਣੇ ਘਰੇ ਪੁੱਤਰ ਹੋ ਜੂ, ਸੰਤਾਨ ਹੋ ਜੂ। ਪਰ ਮੇਰੇ ਮਨ ਦੇ ਵਿੱਚ ਇੱਕ ਗੱਲ ਹੈ ਕਿ ਜੇ ਸੰਤਾਨ ਹੋ ਵੀ ਗਈ, ਮੈਂ ਕਮਜ਼ੋਰ ਹੋ ਜੂਗੀ। ਮੈਂ ਸੁਣਿਆ ਕਿ ਜਦੋਂ ਭਾਬੀ ਦੇ ਬੱਚਾ ਹੋਣ ਵਾਲਾ ਹੁੰਦਾ, ਨਣਦਾਂ ਆਉਂਦੀਆਂ ਨੇ, ਘਰ ਸਾਫ਼ ਕਰ ਦਿੰਦੀਆਂ ਨੇ, ਮੇਰਾ ਤਾਂ ਘਰ ਖਾਲੀ ਹੋ ਜੂ। ਹੁਣ ਧੁੰਦਲੀ ਦੀ ਭੈਣ ਕਹਿਣ ਲੱਗੀ, ਇੱਕ ਕੰਮ ਕਰ ਫਿਰ ਭੈਣੇ, ਮੇਰੇ ਪੁੱਤਰ ਹੋਣ ਵਾਲਾ, ਸੰਤਾਨ ਹੋਣ ਵਾਲੀ ਹੈ, ਮੇਰੇ ਸੰਤਾਨ ਪਹਿਲਾਂ ਵੀ ਹੈ, ਮੇਰੇ ਜਦੋਂ ਸੰਤਾਨ ਹੋਊਗੀ ਮੈਂ ਆਪਣਾ ਪੁੱਤਰ ਤੈਨੂੰ ਦੇ ਦੂੰਗੀ। ਤੇਰੇ ਘਰੇ ਸੰਤਾਨ ਨਹੀਂ ਪਰ ਪੈਸਾ ਬਹੁਤ ਹੈ, ਮੇਰੇ ਘਰੇ ਪੈਸਾ ਨਹੀਂ ਪਰ ਸੰਤਾਨ ਹੈਗੀ ਹੈ। ਤੂੰ ਇੱਕ ਕੰਮ ਕਰੀਂ, ਮੈਂ ਆਪਣਾ ਪੁੱਤਰ ਤੈਨੂੰ ਦੇ ਦੂੰਗੀ, ਉਹਦੇ ਬਦਲੇ 'ਚ ਤੂੰ ਮੈਨੂੰ ਕੁਝ ਪੈਸੇ ਦੇ ਦੀਂ, ਮੈਂ ਆਪਣੇ ਪਤੀ ਨੂੰ ਉਹ ਪੈਸੇ ਦੇ ਕੇ ਉਹਦਾ ਮੂੰਹ ਬੰਦ ਕਰਵਾ ਦੂੰ। ਧੁੰਦਲੀ ਕਹਿਣ ਲੱਗੀ, ਠੀਕ ਹੈ ਭੈਣ, ਇਹ ਗੱਲ ਠੀਕ ਹੈ, ਫਿਰ ਆਪਾਂ ਇਹ ਫਲ ਕੀ ਕਰੀਏ ਫਲ ਦਾ? ਕਹਿੰਦੀ, ਭੈਣ ਐ ਕਰ, ਉਹ ਸਾਹਮਣੇ ਜਿਹੜੀ ਗਊ ਹੈ ਨਾ, ਇਹ ਫਲ ਉਹ ਗਊ ਨੂੰ ਖਵਾ ਦੇ, ਨਾਲੇ ਪਤਾ ਲੱਗ ਜੂਗਾ ਵੀ ਸੰਤਾਂ ਦਾ ਫਲ ਸੱਚਾ ਸੀ ਜਾਂ ਝੂਠਾ ਸੀ। ਕਹਿੰਦੀ ਠੀਕ ਹੈ। ਉਹ ਫਲ ਗਊ ਮਾਤਾ ਨੂੰ ਖਵਾਤਾ ਔਰ ਬ੍ਰਾਹਮਣ ਦੇਵਤਾ ਨੂੰ ਧੁੰਦਲੀ ਨੇ ਝੂਠ ਮੂਠ ਦੇ ਵਿੱਚ ਕਹਿਤਾ ਕਿ ਪਤੀ ਦੇਵ, ਮੈਨੂੰ ਫਾਇਦਾ ਲੱਗਦਾ ਹੈ, ਆਪਣੀ ਸੰਤਾਨ ਹੋਣ ਵਾਲੀ ਹੈ। ਹੁਣ ਬ੍ਰਾਹਮਣ ਦੇਵਤਾ ਦੀ ਖੁਸ਼ੀ ਦਾ ਟਿਕਾਣਾ ਨਹੀਂ। ਬ੍ਰਾਹਮਣ ਦੇਵਤਾ ਜਾ ਰਿਹਾ ਜਜ਼ਮਾਨਾਂ ਦੇ ਘਰੇ, ਪੂਜਾ ਪਾਠ ਤੇ ਲੱਗਿਆ ਹੋਇਆ ਹੈ। ਸਮਾਂ ਬੀਤਦਾ ਰਿਹਾ, ਧੁੰਦਲੀ ਦੀ ਭੈਣ ਦੇ ਕੋਲੇ ਉਹ ਬੱਚੇ ਨੇ ਜਨਮ ਲੈ ਲਿਆ। ਉਸ ਦੀ ਭੈਣ ਨੇ ਲਿਆ ਕਰਕੇ ਉਹ ਬੱਚਾ ਧੁੰਦਲੀ ਦੇਵੀ ਨੂੰ ਪਕੜਾਤਾ। ਧੁੰਦਲੀ ਦੇਵੀ ਨੇ ਆਪਣੇ ਪਤੀ ਤੱਕ ਖਬਰ ਪਹੁੰਚਾਈ ਕਿ ਹੇ ਆਤਮਦੇਵ ਬ੍ਰਾਹਮਣ, ਤੇਰੇ ਘਰੇ ਸੰਤਾਨ ਹੋ ਗਈ ਹੈ, ਪੁੱਤਰ ਹੋ ਗਿਆ।
ਆਤਮਦੇਵ ਬ੍ਰਾਹਮਣ ਨੇ ਤੁਰੰਤ ਆਪਣਾ ਪੂਜਾ ਪਾਠ ਤੋਂ ਫਰੀ ਹੋਇਆ, ਘਰੇ ਘਰ ਵੱਲ ਦੌੜਿਆ, ਆਕਰ ਕੇ ਆਨੰਦ ਛਾ ਗਿਆ, ਬ੍ਰਾਹਮਣਾਂ ਨੂੰ ਬੁਲਾ ਰਿਹਾ ਹੈ, ਸਭੀ ਨੂੰ ਦਾਨ ਕਰ ਰਿਹਾ ਹੈ, ਦਿਲ ਖੋਲ ਕੇ ਦਾਨ ਕਰ ਰਿਹਾ ਹੈ, ਉਤਸਵ ਮਨਾ ਰਿਹਾ ਹੈ। ਸਮਾਂ ਬੀਤਦਾ ਰਿਹਾ, ਉਸ ਆਤਮਦੇਵ ਦੇ ਘਰੇ ਕੈਸੀ ਲੀਲਾ ਹੋਈ ਹੈ ਮੇਰੇ ਗੋਬਿੰਦ ਦੀ। ਤ੍ਰਿਮਾਸੇ ਨਿਰਗਦੇ ਚਾਥ ਸਾਦੇਨੋ ਸ਼ੁਸ਼ਵੇ ਅਰਵਕਮ। ਜੋ ਫਲ ਗਊ ਮਾਤਾ ਨੂੰ ਖਵਾਇਆ ਗਿਆ ਸੀ ਨਾ, ਐਸੀ ਠਾਕੁਰ ਦੀ ਕਿਰਪਾ ਹੋਈ, ਉਸ ਗਊ ਮਾਤਾ ਨੇ ਵੀ ਇੱਕ ਬੱਚੇ ਨੂੰ ਜਨਮ ਦਿੱਤਾ। ਬੋਲੀਏ ਗਊ ਮਾਤਾ ਕੀ।
ਜੈ।
ਇੱਕ ਬੱਚੇ ਨੂੰ ਜਨਮ ਦਿੱਤਾ।
श्री भागवत भगवान की है आरती, पापियों को पाप से है तारती। श्री भागवत भगवान की है आरती, पापियों को पाप से है तारती। ये मधुर बोल जग बंद को खोल, सन्मार्ग दिखाने वाला, बिगड़ी को बनाने वाला। ये मधुर बोल जग बंद खोल, सन्मार्ग दिखाने वाला, बिगड़ी को बनाने वाला। श्री राम यही घनश्याम यही, श्री राम यही घनश्याम यही, श्री राम यही घनश्याम यही, श्री राम यही घनश्याम यही। करवो महिमा की आरती, पापियों को पाप से है तारती। श्री भागवत भगवान की है आरती, पापियों को पाप से है तारती। श्री भागवत भगवान की है आरती, पापियों को पाप से है तारती। कर्पूर गौरा करुणावतारं, संसार सारं भुजगेन्द्रहारं, सदा वसन्तं हृदयारविन्दे भवं भवानी सहितं नमामि। त्वमेव माता च पिता त्वमेव, त्वमेव बन्धु सखा त्वमेव, त्वमेव विद्या द्रविणं त्वमेव, त्वमेव सर्वं मम देव देव, त्वमेव सर्वं मम देव देव, त्वमेव सर्वं मम देव देव। सहस्रमध्ये स्थितं तोयं रामितं केशवोपरि। अङ्गलग्न मनुष्याणां सर्वपापं व्यपोहति, सर्वदुःख व्यपोहति। बोले शंकर भगवान की, उमापति महादेव की, सत्य सनातन धर्म की, मर्यादा पुरुषोत्तम श्री रामचंद्र भगवान की, जगत गुरु श्री कृष्ण चंद्र भगवान।
ਬਾਹਰ ਹੋਰ ਜਾਣੇ ਕਿਤੇ, ਉੱਥੇ ਜਿੱਥੇ ਦਾ ਕਹੋਗੇ ਉੱਥੇ ਦਾ ਪਰਚਾ ਕੱਟ ਦੂੰ।
ਹਾਂ, ਐਂ ਕਹਿੰਦੇ ਨੇ ਨਾ ਵੀ ਕੌਣ ਕਰੋ ਨਾ ਵਗ ਜਾਓ।
ਹਾਂ। ਫੇਰ ਅਸੀਂ ਨੇ ਭਈ ਰਾਇ ਬਣਾਈ, ਫਿਰ ਅਸੀਂ ਚੰਡੀਗੜ੍ਹ ਗਏ।
ਜਿਹੜਾ ਬਾਗਲਾ ਪਾਉਣ ਫਿਰ ਤਾਂ ਆਪਾਂ ਕਹਿ ਦਈਏ ਗਾਂ ਵਾਲਾ ਦੂਰ।
ਚੰਡੀਗੜ੍ਹ ਤਾਂ ਫਿਰ ਸਾਨੂੰ ਬਹੁਤ ਸਹੂਲਤਾਂ ਮਿਲ ਗਈਆਂ। ਚੰਡੀਗੜ੍ਹ ਨਹੀਂ ਇਲਾਜ ਹੁੰਦਾ ਹੀ ਨਹੀਂ ਤੀ।
ਹਾਂ, ਐਡਾ ਇਲਾਜ ਹਰੇਕ ਨਹੀਂ ਕਰਾ ਸਕਦਾ।
ਹਾਂ
ਉੱਥੇ ਠੀਕ ਹੈ ਚੰਡੀਗੜ੍ਹ।
ਹਾਂ, ਇਹ ਬੱਚਿਆਂ ਵਾਲੀ ਚ ਲੈ ਗਏ ਤੇ ਸੀ। ਉੱਥੇ ਤਾਂ ਇਹੋ ਜਿਹੇ ਪਏ ਨੇ ਡਾਕਟਰ ਕਿ ਨਾ, ਤੁਸੀਂ ਐਂ ਲਾ ਲੈ ਇੰਨਾ ਜਾਮਾਨ ਹੋ ਕੇ ਉਹਨਾਂ ਨੇ ਆਪ ਇਹਦਾ ਕਾਲਟ ਬਣਾਤਾ ਦੂਜਾ।
ਹੈਗਾ ਹੋਰ ਛੱਡੇ ਕੇ ਆਈਏ ਇੱਕ।
ਤੁਸੀਂ ਐਂ ਲਾ ਲੈ ਇੰਨਾ ਮਤਲਬ ਜਿਹੜੇ ਕਿ ਨਾ ਉਰੇ ਆਪਣੇ ਤਾਂ ਭੈਣ ਦੇ ਯਾਰ ਆਹੀ ਨਹੀਂ ਕਰਦੇ, ਲੈਸੇ ਨਹੀਂ ਕਰਦੇ।
ਨਾ ਵਗ ਜੇ ਕੋਈ ਛੱਡ ਕੇ ਆਵੇ ਕੋਈ।
ਵਗ ਜੂ ਤਾਂ ਲੰਘ ਜੂ ਵਿਚਾਰੀ ਬੰਦਿਆਂ ਵਰਗੀ।
ਉਹ ਫਿਰ ਬਚਿਆ ਪਿਆ ਥੋੜਾ ਜਿਹਾ।
ਇਹਨੂੰ ਭੈਣ ਦੇ ਤੈਨੂੰ ਕਹਿ ਦਈਏ, ਇਹਦਾ ਡੋਲੂ ਭਰ ਦਿੰਦਾ ਉਹ ਇਹ ਕੱਚੇ ਦਾ ਬਹਾਨਾ ਦੇ ਦਿੰਦਾ। ਹੁਣ ਫਿਰ ਇਹਨੂੰ ਕਿੱਥੇ ਵਰਗਾ ਲੇਖਾ,
ਉਹ ਇਹ ਤਾਂ ਆਪਦੇ ਹਿਸਾਬ ਨਾਲ ਨਹੀਂ ਜਾਂਦੀ, ਉਹ ਭੈਣ ਦੀ ਬੁੱਧੀ ਪੁੱਛਦੀ ਹੈ ਕਿਸੇ ਨੂੰ ਵੀ ਕੱਚਾ ਲੈ ਜਾਣਾ ਕਿ ਪੱਕਾ।
ਇਹਦਾ ਕੀ ਕਰੀਏ?
ਕਹਿੰਦਾ ਇਹਨੂੰ ਕਹੇ ਇਹ ਛੇੜਦਾ ਤੜਕੇ ਨਹੀਂ ਪਤਾ ਨਾ ਹੋਣਾ।
ਸਰਗਰਮੀ ਕੰਮ ਹੋ ਰਿਹਾ ਹੈ।
ਇਹਦੇ ਬਿਨਾਂ ਨਹੀਂ ਸਰਦਾ, ਇਹਨਾਂ ਬਿਨਾਂ ਕੰਮ।
ਵਿੱਚੇ ਪਾ ਦੇਣਾ ਫਿਰ ਥੋੜਾ ਜਿਹਾ।
ਨਾ ਵਿੱਚ ਨਹੀਂ ਪਾਉਂਦੇ ਅਸੀਂ, ਜੱਕ ਢੱਕ ਦਾਂਗੇ ਕੋਈ ਨਾ, ਤੜਕੇ ਹੀ ਅਸੀਂ ਬਣਾ ਦਾਂਗੇ ਕਿਰਾਂ।
ਅੱਡ ਰੱਖ ਲੈ ਯਾਰ। ਚਾਹ ਚੂਹ ਬਣਾ ਲੂੰਗੀ ਫਿਰ।
ਉਹ ਫਿਰ ਦੇਗੇ ਚ ਧਰੀਏ।
ਹਾਂ, ਉਹ ਤਾਂ ਦੇਗੇ ਚ ਧਰ ਆ ਗਿਆ ਮੈਂ ਤੇ ਲਵੇ ਹੁਣ, ਨਾਲੇ ਆਹ ਪੋਚਾ ਜਿਹਾ ਮਰਵਾਉਣਾ ਮੈਂ ਉਹਦਾ।